ਮੈਂਬਰਾਂ ਦਾ ਜ਼ਰੂਰ ਜ਼ਿਕਰ ਕਰਾਂ, ਜਿਹੜੇ ਮਹਾਂਪੁਰਖਾਂ ਨੇ ਹੀਰੇ ਭਾਲ ਕੇ ਅੱਜ ਆਪਣੀ ਸੇਵਾ ਚ ਲਾਏ ਨੇ। ਮਹਾਂਪੁਰਖਾਂ ਦੇ ਬਚਨ ਯਾਦ ਆਉਂਦੇ ਨੇ ਕਿ ਗਰੀਬ ਅੱਖਾਂ ਦਾ ਇਲਾਜ ਨਹੀਂ ਕਰਾ ਸਕਦਾ, ਸਭ ਤੋਂ ਮਹਿੰਗਾ ਇਲਾਜ ਹੋਇਆ ਕਰਦਾ। ਤੇ ਭਾਈ ਆਪਾਂ ਇਹ ਇਲਾਜ ਗਰੀਬਾਂ ਨੂੰ ਮੁਫਤ ਦੇ ਫ੍ਰੀ ਕਰਕੇ ਦੇਣਾ, ਉਸੇ ਹੀ ਮਿਸ਼ਨ ਦੇ ਉੱਤੇ ਚੱਲਦੀ ਹੋਈ ਸਾਡੀ ਇਹ ਸਮੁੱਚੀ ਟੀਮ, ਕੁਲਜੀਤ ਸਿੰਘ ਬਾਪਲਾ ਜੀ, ਹਰਬੰਸ ਸਿੰਘ, ਕਰਮਜੀਤ ਸਿੰਘ ਕਰਮਾ ਜੀ ਚੇਅਰਮੈਨ ਸਾਹਿਬ, ਬਲਵੰਤ ਸਿੰਘ ਗਿੱਲ ਜੀ, ਵੀਰ ਜੀ ਸਾਡੇ ਬਹੁਤ ਸਤਿਕਾਰਯੋਗ ਮਹਾਂਪੁਰਖਾਂ ਨਾਲ ਬੜੀ ਨੇੜਤਾ ਰੱਖੀ ਉਹਨਾਂ ਨੇ, ਕਿਉਂਕਿ ਜਦੋਂ ਅਸੀਂ ਜੁੜੇ ਤਾਂ ਦੇਖਿਆ ਕਰਦੇ ਸੀ ਵੀਰ ਸਾਡਾ ਅਮਰਜੀਤ ਸਿੰਘ ਬਿੱਲੂ ਬੈਠਾ ਹੈ। ਇਹ ਜਿੱਧਰ ਵੀ ਨਿਗਾਹ ਮਾਰਦੇ ਆ, ਮਹਾਂਪੁਰਖਾਂ ਨਾਲ ਪ੍ਰੇਮ ਕਰਨ ਵਾਲੇ। ਜਗਪਾਲ ਸਿੰਘ ਜੀ, ਜਸਵੰਤ ਸਿੰਘ ਲੰਬੜਦਾਰ ਸਾਹਿਬ, ਗੁਰਦੀਪ ਪ੍ਰਧਾਨ ਜੀ, ਹਰਬੰਸ ਸਿੰਘ ਸੋਹੀ ਜੀ, ਜੋ ਪਰਿਵਾਰ ਬਹੁਤ ਲੰਮੇ ਸਮੇਂ ਤੋਂ ਮਹਾਂਪੁਰਖਾਂ ਦੇ ਚਰਨਾਂ ਨਾਲ ਜੁੜਿਆ, ਅੱਜ ਵੀ ਸੇਵਾਵਾਂ ਨਿਭਾ ਰਿਹਾ। ਜਦੋਂ ਮੈਂ ਦੇਖਦਾ ਜਲ ਦੀ ਸੇਵਾ ਕਰਦੇ ਆ, ਲੰਮੇ ਸਮੇਂ ਜਲ ਦੀ ਕਰਦਾ ਆ ਰਿਹਾ, ਉਹ ਵੀ ਉਸੇ ਤਰ੍ਹਾਂ ਡਿਊਟੀਆਂ ਦੇ ਰਹੇ ਨੇ। ਜੋੜਿਆਂ ਦੀ ਸੇਵਾ ਸਵਰਗੀ ਗੁਰਬਚਨ ਸਿੰਘ ਜੀ ਦਾ ਪਰਿਵਾਰ ਅੱਜ ਵੀ ਉਸੇ ਹੀ ਤਰ੍ਹਾਂ ਕਰ ਰਿਹਾ। ਗੁਰੂ ਮਹਾਰਾਜ ਦੀ ਕਿਰਪਾ, ਇਹ ਮਹਾਂਪੁਰਖਾਂ ਦਾ ਆਸ਼ੀਰਵਾਦ ਜਿਨ੍ਹਾਂ ਨੇ ਆਪਾਂ ਨੂੰ ਇਹ ਸੇਵਾਵਾਂ ਬਖਸ਼ੀਆਂ ਨੇ ਤੇ ਜਿਹੜੀਆਂ ਰੂਹਾਂ ਕਰ ਰਹੀਆਂ, ਉਹ ਧੰਨਤਾ ਦੇ ਯੋਗ ਨੇ। ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਤੁਸੀਂ ਸੇਵਾਵਾਂ ਕਰਦੇ ਰਹੋ। ਹੁਣ ਭਾਈ ਸਾਹਿਬ ਨੂੰ ਬੇਨਤੀ ਕਰਾਂ, ਗੁਰਸੇਵਕ ਭਾਈ ਗੁਰਸੇਵਕ ਸਿੰਘ ਜੀ।
ਸ੍ਰੀ ਵਾਹਿਗੁਰੂ। ਵਾਹਿਗੁਰੂ। ਬਾਬਾ ਰਾਮ ਨਾਮ ਮੇਰੋ, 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 ਪੜਨ ਸੋ ਨਹੀਂ ਕਾਮ ਨਹੀਂ ਸੋ ਢੂੰਢੇ। ਬਾਬਾ ਰਾਮ ਨਾਮ ਨਹੀਂ ਸੋ ਢੂੰਢੇ। ਬਾਬਾ ਰਾਮ ਨਾਮ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਨਿਰਵੈਰ ਆਸ਼ਰਮ ਦੇ ਵਿੱਚ ਜਿਹੜਾ ਧਾਰਮਿਕ ਸਮਾਗਮ ਕਰਵਾਇਆ ਗਿਆ ਜੀ, ਉਹਦੇ ਸੰਬੰਧ ਵਿੱਚ ਦੱਸਿਓ ਕੀ ਹੈਗਾ ਜੀ ਉਹ ਸਮਾਗਮ?
ਇਹ ਜੀ ਮਹਾਂਪੁਰਸ਼ਾਂ ਦੀ ਬਰਸੀ ਮਨਾ ਰਹੇ ਹਾਂ। ਅੱਗੇ ਬਾਬਾ ਨਿਰਮਲ ਸਿੰਘ ਜੀ, ਮੁਕੰਦ ਬਾਬਾ ਜੀ, ਉਹਨਾਂ ਦੀ ਬਰਸੀ ਮਨਾਉਂਦੇ ਹੁੰਦੇ ਸੀ ਹਰ ਸਾਲ।
ਜੀ।
ਜਦੋਂ ਵੀ ਬਾਹਰੋਂ ਆਈਏ, ਅਸੀਂ ਇੱਥੇ ਪਹੁੰਚਦੇ ਸੀਗੇ।
ਜੀ ਬਾਬਾ ਜੀ।
ਤੇ ਬਾਬਾ ਜੀ ਨਿਰਮਲ ਸਿੰਘ ਸਾਡੇ ਕੋਲ ਜਾਂਦੇ ਰਹਿੰਦੇ ਸੀਗੇ।
ਜੀ।
ਤੇ ਉੱਥੇ ਵੀ ਸਿੱਖੀ ਦਾ ਪ੍ਰਚਾਰ ਕਰਦੇ ਸੀ।
ਜੀ।
ਤੇ ਹੁਣ ਉਹ ਸਾਡੇ ਵਿੱਚ ਹੈ ਨਹੀਂ।
ਦੇਹ ਕਰਕੇ ਹੈ ਨਹੀਂ ਤੇ ਰੂਹ ਕਰਕੇ ਸਾਡੇ ਨਾਲ ਹੀ ਆ।
ਜੀ। ਜੀ।
ਤੇ ਉਹਨਾਂ ਨੇ ਸਿੱਖੀ ਦਾ ਬਾਹਰ ਵੀ ਪ੍ਰਚਾਰ ਕੀਤਾ, ਜਿਹਨੇ ਵੀ ਪਰਿਵਾਰਾਂ ਦੇ ਵਿੱਚ ਇਕੱਠੇ ਹੋਣਾ ਸ਼ਾਮ ਨੂੰ, ਪੈਸੇ ਦਾ ਕੋਈ ਲਾਲਚ ਨਹੀਂ, ਤੇ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਕਰਕੇ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਦੇ ਸੀ।
ਜੀ। ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਲਗਾਤਾਰ ਇਹ ਜਿਹੜਾ ਸਮਾਗਮ ਆਪਣਾ ਕਰਵਾਇਆ ਜਾ ਰਿਹਾ ਜੀ?
ਇਹ ਜੀ ਜਿੰਨੇ ਕੁ ਚਿਰ ਤੋਂ ਅਸੀਂ 30 ਕੁ ਸਾਲ ਤੋਂ ਅਸੀਂ ਜਾਣਦੇ ਹਾਂ ਬਾਬਾ ਜੀ ਨੂੰ।
ਜੀ।
ਤੇ ਉਹ ਉਦੋਂ ਤੋਂ ਪ੍ਰੋਗਰਾਮ ਪਹਿਲਾਂ ਨਹੀਂ ਸੀ ਆਉਂਦੇ, ਨਹੀਂ ਸੀ ਪਤਾ ਵੀ ਕਿੰਨਾ ਚਿਰ ਤੋਂ ਕਰਾ ਰਹੇ ਆ।
ਜੀ।
ਤੇ ਜਦੋਂ ਦੇ ਅਸੀਂ ਦਰਸ਼ਨ ਕੀਤੇ, ਬਾਬਾ ਜੀ ਨਾਲ ਮਿਲੇ ਆ, ਉਦੋਂ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਜੀ।
ਬਾਬਾ ਜੀ, ਇੱਕ ਇੱਥੇ ਨਿਰਵੈਰ ਆਸ਼ਰਮ ਦੇ ਵਿੱਚ ਅੱਖਾਂ ਦਾ ਇੱਕ ਕੈਂਪ ਵੀ ਲਾਇਆ ਜਾਂਦਾ ਜੀ, ਉਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ ਜੀ?
ਉਹ ਜੀ ਬਾਬਾ ਜੀ ਦੀ ਬਹੁਤ ਇੱਛਾ ਸੀਗੀ।
ਜੀ।
ਉਹ ਕਹਿੰਦੇ ਸੀ ਜਿਸ ਤਰ੍ਹਾਂ ਬਾਣੀ ਪੜ੍ਹ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜਾਣਾ ਆ, ਉਸੇ ਤਰ੍ਹਾਂ ਇੱਥੇ ਵੀ ਜਿਹੜੀ ਨਿਗਾਹ ਆ ਉਹਦੀ ਵੀ ਬਹੁਤ ਲੋੜ ਆ।
ਜੀ ਬਾਬਾ ਜੀ।
ਵੀ ਜਿਹੜੇ ਗਰੀਬ ਪਰਿਵਾਰ ਆਪਣਾ ਆਪਰੇਸ਼ਨ ਨਹੀਂ ਕਰਾ ਸਕਦੇ, ਉਹਨਾਂ ਦਾ ਆਪਰੇਸ਼ਨ ਇੱਥੇ ਫ੍ਰੀ ਹੋਇਆ ਕਰਨਗੇ।
ਜੀ।
ਉਹ ਸੰਗਤਾਂ ਦੇ ਸਹਿਯੋਗ ਦੇ ਨਾਲ, ਮਹਾਂਪੁਰਸ਼ਾਂ ਦੇ ਉਦਮ ਦੇ ਨਾਲ ਚੱਲ ਰਿਹਾ ਸੀ, ਉਸੇ ਤਰ੍ਹਾਂ ਹੁਣ ਚੱਲ ਰਿਹਾ ਆ। ਸੰਗਤਾਂ ਦਾ ਬਹੁਤ ਪਿਆਰ ਹੈ। ਜੋ ਵੀ ਗਰੀਬ ਹਨ ਉਹਨਾਂ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ, ਫ੍ਰੀ ਇਲਾਜ ਹੁੰਦਾ ਹੈ।
ਜੀ।
ਤੇ ਹੋਰ ਵੀ ਸੰਗਤਾਂ ਜੋ ਸੁਣਦੀਆਂ ਹਨ, ਜਿਹਨੂੰ ਵੀ ਕੋਈ ਅੱਖਾਂ ਦੀ ਪ੍ਰੋਬਲਮ ਹੋਵੇ ਉਹ ਚੈੱਕਅਪ ਆ ਕੇ ਕਰਾਉਣ ਤੇ ਗੁਰੂ ਦੇ ਨਾਲ ਜੁੜਨ।
ਜੀ ਬਾਬਾ ਜੀ। ਜੀ ਬਾਬਾ ਜੀ, ਧੰਨਵਾਦ ਬਾਬਾ ਜੀ।
ਓਕੇ, ਵਾਹਿਗੁਰੂ।